ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਹਾਂਜੀ ਦੋਸਤੋ, ਉਹ ਵੀ ਕਹਿ ਦਈਏ ਉਹਦੇ ਵਾਲਾ।
ਕੀ ਹਾਲ ਚਾਲ ਦੋਸਤੋ, ਸਭ ਠੀਕ ਠਾਕ ਆ?
ਗੁਰਦੁਆਰਾ ਸਾਹਿਬ ਉੱਚੀ ਬੋਲੀਏ। ਬਾਬਿਆਂ ਦੀ ਕਣਕ ਇੱਥੇ ਬੜਾ ਸ਼ਪੈਦਾ ਵੱਢਿਆ ਈ ਆਹ ਸਾਰੀ ਆਪਾਂ ਵਢਾਉਣੀ। ਹੁਣ ਤੁਹਾਨੂੰ ਵਿਖਾਉਂਦੇ ਬਾਰਡਰ। ਇਹ ਆ ਗੁਰਦੁਆਰਾ ਸਾਹਿਬ, ਇਹ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ।
ਉਹ ਉੱਥੇ ਆ ਕੇ ਆਪਾਂ ਮੱਤ ਮਾਰੀਏ।
ਲਾਸਟ ਜ਼ਮੀਨ ਤੇ ਖਲੋਤੇ ਹੋ ਗਏ ਬਾਰਡਰ ਪਾਕਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣੀ ਦਏ ਆ ਵੱਢਣ ਕਣਕ ਤੇ ਹੁਣ ਚੱਲੇ ਆਪਾਂ ਲੱਸੀ ਲੈਣ ਗੁਰਦੁਆਰਾ ਰਾਮ ਟਾਹਲੀ ਸਾਹਿਬ ਉੱਥੋਂ ਲਿਆਉਂਦੇ ਬਣਾ ਕੇ ਠੰਡੀ ਲੱਸੀ, ਨਾਲੇ ਕੰਬਾਈਨ ਵਾਲੇ ਨੂੰ ਪਿਆਈਏ, ਨਾਲੇ ਆਪਣੇ ਕਾਲਜੇ ਠੰਡ ਪਾਈਏ, ਮੱਥਾ ਟੇਕ ਆਈਏ। ਤੇ ਆਹ ਵਿਖਾਉਂਦੇ ਬਾਰਡਰ ਤੁਹਾਨੂੰ ਡਰੈਨ ਉਧਰ ਨਾ ਕਰ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਰਾਮ ਟਾਹਲੀ ਸਾਹਿਬ ਤੇ ਹੁਣ ਆਪਾਂ ਲੱਸੀ ਬਣਾ ਕੇ ਸੰਗਤਾਂ ਤੇ ਖੜਨੀ ਆ। ਪਹੁੰਚ ਚੱਲੇ ਰਾਮ ਟਾਹਲੀ ਸਾਹਿਬ ਆਪਾਂ।
ਇਹ ਆ ਗੁਰਦੁਆਰਾ ਰਾਮ ਟਾਹਲੀ ਸਾਹਿਬ, ਤਪ ਸਥਾਨ ਸੰਤ ਬਾਬਾ ਮੰਗਲ ਸਿੰਘ ਜੀ। ਤੁਹਾਨੂੰ ਦਰਸ਼ਨ ਕਰਾਉਂਦੇ ਆ।
ਆਪਾਂ ਪਹੁੰਚ ਗਏ ਰਾਮ ਟਾਹਲੀ ਸਾਹਿਬ, ਲਾਤਾ ਮੋਟਰਸਾਈਕਲ। ਇਸ ਜੀ
ਨਹਾਤਾ ਤੇ ਆ ਜਾ, ਮੱਥਾ ਟੇਕ ਲਈਏ, ਅੱਜ ਲੱਸੀ ਬਣਾਈ ਹੈ। ਨਹਾਤਾ ਤੂੰ?
ਤੇ ਹੋਰ
ਮੈਂ ਐਵੇਂ ਨਾ ਨਾ ਕਰੀਏ।
ਨਹਾ ਕੇ ਆਇਆ ਗੁਰੂਆ।
ਬਾਬਾ ਇੱਧਰ ਹੈ ਗੁਰਦੁਆਰਾ ਸਾਹਿਬ, ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ।
ਹਾਂਜੀ ਮਿੱਤਰੋ, ਆਪਾਂ ਲੱਸੀ ਕਰ ਲਈ ਰੈਡੀ। ਬਾਬੇ ਬਾਬਾ ਜੀ ਨੇ ਭਰ ਲਈ ਕੇਤਲੀ ਤੇ ਹੁਣ ਆਪਾਂ ਚੱਲੇ ਆ ਗੋ ਟੂ ਰਾਣੀ ਗੁਰਦੁਆਰਾ ਸਾਹਿਬ ਤੇ ਲੱਸੀ ਵਰਤਾਵਾਂਗੇ ਜਾ ਕੇ ਸੰਗਤ ਨੂੰ।
ਤੇ ਡਰਾਈਵਰਾਂ ਦੇ ਕਲੇਜੇ ਠੰਡ ਪਾਵਾਂਗੇ, ਮਸ਼ੀਨ ਦੇ ਨੇ ਸਵੇਰ ਦੀ ਚਲਾਉਂਦਾ ਆ।
ਤੇ ਆ ਆਪਣਾ ਜਹਾਜ਼ ਹੈਲੀਕਾਪਟਰ
ਇੱਧਰ ਵਿਖਾ ਨਾ ਆਪਣਾ
ਮਾਰ ਸਲਫ। ਚੱਲੀਏ ਗੋ ਟੂ ਰੈਡੀ।
ਬਾਬਾ ਜਗੀਰ ਸਿੰਘ ਰਾਮ ਟਾਹਲੀ ਸਾਹਿਬ ਵਾਲੇ ਦਾ ਜਹਾਜ਼।
ਅੱਧੀ ਕਿੱਕ ਤੇ ਸਟਾਰਟ ਸਾਡਾ ਜਾਮਾ ਦੀ ਘਟਾਈ ਬ੍ਰਾਂਡ ਆ ਜੇ ਹੈਪੀ ਸ਼ੈਪੀ ਜੱਟਾਂ ਦੇ ਟੇਟੇ ਚੜਿਆ ਜੇ ਬਾਬਿਆਂ ਦੇ। ਕੁੜੀਆਂ ਵਾ ਵੱਢ ਵੱਢ ਕੇ ਆ ਜੇ ਜੋ ਤੂੜੀ ਬਾਨੀ ਉਹ ਚ ਸੁੱਟੀ ਜਾਂਦਾ ਬੁੱਥੇ। ਲਾਗੇ ਕਣਕਿਆ ਇੱਥੇ ਫੇਰਾ ਆਉਣਾ ਈ। ਆ ਕੀ ਕੀਤਾ ਈ ਇੱਥੇ ਬੁੱਥੇ ਕਿਹਨ ਗਿਆ ਸੁੱਟਣ ਨੂੰ ਤੈਨੂੰ ਬੁੱਥਿਆਂ ਦੇ ਕਣਕ। ਇਹਨੂੰ ਜਾ ਸਿਖਾ ਬੁੱਗਿਆ ਨੂੰ।
ये दातरी है, ये हम हैं, ये ਝੋਨਾ ਹੈ,
ਉਧਰ ਪਹਿਲੋਂ ਰਹਿ ਗਏ
ये ਕਣਕ ਹੈ, ਕਣਕ।
ਜੱਟਾਂ ਨਾਲ ਰਹਿ ਪਹਿਲੋਂ ਸਾਲ ਸਾਲ। ਕੰਪੈਨ ਲੱਗੀ ਹੋਈ ਬਾਬਿਆਂ ਦੀ। ਅੱਧਾ ਵੱਢਿਆ ਗਿਆ, ਇੱਕ ਡੇਢ ਟਰਾਲਾ ਤੇ ਅੱਧਾ ਖਲੋਤੀ ਕਣਕ, ਨਾਲ ਹੀ ਬਾਰਡਰ ਆ। ਕੰਡਾ ਤਾਰ ਵੇਖਣ ਨੂੰ ਮਿਲ ਜੂਗੀ ਨਾਲ ਨਾਲ। ਲਾਸਟ ਸਿਰਫ ਇਹ ਤੋਂ ਕਿਲੋਮੀਟਰ ਦੀ ਦੂਰੀ ਤੇ, ਕਿਲੋਮੀਟਰ ਦੇ ਗੈਪ ਤੇ ਪਾਕਿਸਤਾਨ ਸ਼ੁਰੂ। ਗੁਰਦੁਆਰਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਪਿੰਡ ਕੱਕੜ ਦੀ ਲਾਸਟ ਦੀ ਹੱਦ ਤੇ। ਇੱਥੇ ਰਾਣੀ ਪਿੰਡ ਹੁੰਦਾ ਸੀ, ਰਾਣੀ ਪਿੰਡ ਅਸਲ 'ਚ ਇੱਥੇ ਮੁੜ ਕੇ ਕੱਕੜਾਂ 'ਚ ਚਲ ਗਿਆ ਹੁਣ। ਇੱਥੇ ਤਾਰ ਲੱਗਣ ਨਾਲ ਮਾਹੌਲ ਖਰਾਬ ਹੋਣਾ। ਅਸਲ 'ਚ ਰਾਣੀ ਪਿੰਡ ਇੱਥੇ ਆ। ਮੋਟਾ ਇਹਨੂੰ ਲਿਆਂਦਾ ਉੱਚੇ ਨੀਵੇਂ ਥਾਂ ਤੋਂ, ਪਹਿਲੋਂ ਇਹਨੂੰ ਤਾਰ ਦਈਦਾ, ਮਗਰੇ ਕੰਪੈਨ ਦਾ ਹਿਸਾਬ ਲੱਗ ਜਾਂਦਾ ਵੀ ਇੱਥੋਂ ਕੰਪੈਨ ਉਤਰ ਜੂ ਜੇ ਦੀ ਮੋਟਾ ਲੰਘ ਗਿਆ। ਇਹਨੂੰ ਇਸੇ ਕਰਕੇ ਸਪੈਸ਼ਲ ਲਿਆਂਦਾ ਘਰੋਂ। ਸੈੱਟ ਆ ਮੋਟਿਆ,
ਆ ਓਕੇ ਓਕੇ, good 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 good.
ਚੜ੍ਹਦੀ ਕਲਾ, good good ਮੋਟਾ ਹੁੰਦਾ ਸਿਰਾ ਸਿਰਾ, ਦਿਲਦਾਰ ਬੰਦਾ ਪੂਰਾ।
ਆਪਾਂ ਐਨੂੰ ਵੱਢੀਏ ਆਪਣਾ ਇਲਾਕਾ ਆ ਜੇ।
ਇਹ ਪਰਨਾ ਦੇ ਆਂਦਾ ਮੇਰਾ ਰੰਗ ਕਾਲਾ ਇਹਨਾਂ ਹੈਪੀ ਸਾਲਾ ਪਰਨੇ ਦਾ ਬੜਾ ਸੋਹਣਾ ਅੱਗੇ।
ਉਹ ਇਹ ਰਹਿਣ ਦੇ, ਸਾਰੀ ਰਹਿਣ ਤੇ ਲਵਾਉਣੀ ਮਸ਼ੀਨ ਇੱਥੇ। ਉਹ ਕੀ ਕੀਤਾ ਈ? ਮਾੜੀ ਜੀ ਵਾਢੀ ਸੀ ਆ ਵੇਖ ਕਿੰਨੇ ਦਾਣੇ ਛੱਡ ਗਿਆ
ਮੈਂ ਕਿਹਾ ਬੜਾ ਸੋਹਣਾ ਤੈਨੂੰ। ਉੱਥੇ ਸੁੱਟੀ ਜਾਂਦਾ ਵੱਢ ਵੱਢ ਕੇ,
ਓਏ ਆਹ ਦਾਤਰੀ ਐ ਕਰਦੀ ਤੇਰਾ ਕਰੀਏ
ਆ ਇੱਧਰ।
ਉੱਥੇ ਵੱਢ ਵੱਢ ਸੁੱਟੀ ਜਾਣਾ ਕੀ ਇਹਦੇ ਪਹਿਲਾਂ ਦੋ ਹਜ਼ਾਰ
ਸਾਨੂੰ ਉਧਰ ਜਾ ਕੇ ਸੁੱਟ, ਤੈਨੂੰ ਪਤਾ ਨਹੀਂ ਕੱਖ।
ਕਿੱਥੇ ਸੁੱਟੀ ਦੱਸ, ਦੱਸ ਕਿੱਥੇ ਸੁੱਟੀ ਹੈ, ਕਿੱਥੇ ਸੁੱਟੀ ਭਲਾ?
ਕੁੜੀ ਮੈਂ ਲਾੜੂ ਆਹ ਤੇ ਸੁੱਟੀ ਤੇ ਤੇਰੇ ਤੇ ਸੁੱਟੀ ਜਾਨਾ।
ਐ
ਉੱਥੇ ਸੁੱਟੀ ਮੈਂ ਮਾਰ ਕੇ।
ਉਹ ਫੁੱਦੂ ਨੂੰ ਕੰਮ
ਇਧਰ ਆ ਜਾ ਦੱਸਾਂ, ਇਧਰ ਆ, ਇਧਰ ਆ, ਐ ਵੇ ਇਧਰ ਵੇ ਫੜ।
ਹਾਂ ਹਾਂ
ਆ ਵੇ ਬਹੂ ਆੜੇ ਬੁੱਥੇ ਆੜੇ ਇਹ ਵੱਢ ਕੇ ਤੇ ਇੱਥੇ ਨਹੀਂ ਸੁੱਟਣੇ, ਇੱਥੇ ਸੁੱਟਣੇ ਕਣਕ ਦੇ,
ਆ ਬੜਾ ਤੂੰ ਦੂਜਾ ਇਧਰ ਫੜਾ,
ਕਣਕ ਤੇ ਸੁੱਟਣੇ ਕੰਬਾਈਨ ਦਾ ਫੇਰ ਆਊ। ਆਹ ਸਾਲਿਆ ਰੀਪਰ ਆਉਣਾ ਏ।
ਡੈਡੀ ਤੇਰਾ ਸਮਝਾਉਣਾ ਸਮਝੀ ਜਾਣ।
ਚੱਲ ਫੜ ਇੱਧਰ ਫੜਾ ਫਿਰ।
ਆ ਵੇ ਆ ਵੱਢ ਹੁਣ ਥੋੜੇ ਬੰਨੇ ਛੱਡੇ ਆ ਨਾ।
ਉਹ ਜਿਹੜੀ ਮਗਰ ਛੱਡ ਆ ਵੇਖ, ਆ ਮਗਰ ਛੱਡ।
ਨਹੀਂ ਯਾਰ ਗਾਂ ਜਿਹੜੇ ਤੇ ਵਾਢਾ ਮਗਰ ਹੈਗੇ ਆ, ਜਿਆਦੇ ਡਿੱਗੇ ਡੁੱਗੇ ਜਿਹੜੇ ਆ, ਜਿਹੜੇ ਚੰਗੇ ਚੰਗੇ ਖਲੋਤੇ ਕਰੀ ਜਾਓ ਮਗਰ, ਉਹ ਵੇ ਮਾਈਆਂ ਹੈਗੀਆਂ ਉਹਨਾਂ ਕਰੀ ਜਾਣੇ। ਡਿੱਗੇ ਡੁੱਗੇ ਕੱਲਾ ਕੱਲਾ ਛਿੱਟਾ ਭਾਵੇਂ ਛੱਡੀ ਜਾਓ।
ਉਹ ਖਾਲੀ ਦੱਤ ਨਹੀਂ ਵਰਦੀ ਕਰੇ।
ਇਹ ਤੋਂ ਹੀ ਵਢਾਉਣੇ ਆ ਬਲਦੇ ਸਾਰੇ।
ਜਿਹੜੀ ਵੜਦੀ ਉਹ ਮੇਤੋਂ ਦਾਤਰੀ ਜਿਹਨੂੰ ਵਤਰਿਆ ਪੂਰਾ।
ਇਹ ਤੋਂ ਤੇ ਇਹੋ ਬੰਨਾ ਨਹੀਂ ਵੱਢਿਆ ਨਾ, ਮਸ਼ੀਨ ਨੇ ਸਾਰੀ ਵੱਢ ਕੇ ਵਿਹਲੇ ਹੋਏ ਨਾ, ਇਹਨੂੰ ਡੀਕਦੇ ਰਹਿਣਗੇ ਉਹ।
ਉਹਨੇ ਭੈਣ ਚੋ ਚਰੇ ਕਿੰਨੇ ਬੰਨੇ ਛੱਡੇ ਇਹਨਾਂ ਚਾਰ ਤੇ।
ਇਹ ਇਹ ਜੱਟ ਜੋਬ ਵੈਰੀ ਹਾਰਡ ਵਰਕ।
ਗੁਰੂਆ ਜਿੰਨਾ ਮੈਨੂੰ
ਜਿੰਨਾ ਮੈਨੂੰ ਵਤਰਿਆ ਨਾ ਤੁਸੀਂ ਤੇ ਲਿਆ ਅੱਜ ਦੇ ਜਵਾਕ ਜੇ।
ਤੁਸੀਂ ਵੱਢ ਹੀ ਜਾਂਦੇ ਰਹੇ ਜੇ ਪਹਿਲੋਂ।
ਤੇ ਹੋਰ
ਬੱਤਰ ਬਣਾਉਣੀ ਆ ਵੀਡੀਓ, ਬਲੌਕਰ ਬਣਨਾ ਤੇ ਟੇਟੇ ਆ ਜੱਟਾਂ ਵਾਲੇ ਕੰਮ, ਬਾਬਿਆਂ ਦੇ ਟੇਟੇ ਚੜੇ।
ਆ ਵੀ ਚੁਗੀ ਜਾਣੇ ਆਪਾਂ, ਕਿਸੇ ਬੀਬੀ ਬੂਬੀ ਨੂੰ ਨਹੀਂ ਚੁਗਣ ਦੇਣਾ ਇੱਕ ਵੀ।
ਆ ਜਿਹੜੇ ਛੱਡੀ ਆਉਣੇ ਆ।
ਓਏ ਆ ਚੁਗੰਨੇ ਆਏ
ਹਾਂ
ਜਾਂ ਫਿਰ ਤੋੜਾ ਲੈ ਕੇ ਆਉਣਾ ਸੀ ਘਰੋਂ ਜੇ ਇਹ ਕੰਮ ਕभी ਕਰਨੇ ਨਾਲ।
ਇਹ ਆੜੀ ਆਦਤਾਂ ਘੱਟ ਕਰਿਆ ਕਰੋ ਆੜੀਆਂ, ਇਹ ਆਦਤ ਨਹੀਂ ਕਰਨੀ ਨਹੀਂ ਆ।
ਮਾਲਕ ਨੇ ਸਾਰਿਆਂ ਦਾ ਖਾਣਾ ਪਾਣੀ ਬਣਾਇਆ, ਜਿਹੜੇ ਡਿੱਗੇ ਛਿੱਟੇ ਰਹਿਣ ਦੋ, ਉਹ ਆਹ ਵੱਢੋ ਖਲੋਤੇ, ਉਹ ਜਿਹਦੇ ਕਰਮਾਂ 'ਚ ਹੋਏ ਨੇ ਆਪੇ ਲੈ ਜਾਣੇ ਆ।
ਕੋਣਾ ਸੁੱਟਦੀ
ਹੁਣ ਆ ਵੀ ਨਾ ਵੱਢਾਂ
ਉਹ ਸਾਰਿਆਂ ਨੂੰ ਦਿੰਦਾ ਏ। ਤੋੜਾ ਲੈ ਆਇਆ ਕਰ ਜਾਂ ਪਲਕ ਤੋਂ ਫਿਰ, ਜੇ ਸਾਲਾ ਦਾਤਰੀ ਸੁੱਟ ਕੇ ਛਿੱਟੇ ਚ ਉਂਡਾ ਪੈਂਦਾ ਏ।
ਭਾਗੇ ਦੇ ਇਹੋ ਕੰਮ।
ਆਦਤਾਂ ਨਹੀਂ ਜਾਣੀਆਂ ਤੁਹਾਡੀਆਂ, ਆਦਤਾਂ ਨਹੀਂ ਜਾਣੀਆਂ।
ਹਾਂ ਤਾਂ ਨਹੀਂ ਆਣੀ।
ਵੱਢ
ਪਰੇ ਨਹੀਂ ਗੋਡਾ ਹੀ ਨਾ ਲਾ ਲਾ ਤੇਰਾ
ਅਬਲ ਦੇ ਹੱਥ ਹੀ ਗਲਤ ਪਾਉਂਦਾ ਜੀ। ਤੂੰ ਨਹੀਂ ਵੱਢਦਾ,
ਜਿੱਥੋਂ ਤੋੜਾ। ਇਹ ਮੂੰਹ ਬੰਨ ਜਿਆ।
ਫੋਨ ਫੋਨ ਆਉਂਦਾ।
ਫੋਨ ਕਾਹਨੂੰ ਲਾ ਲਿਆ ਈ?
ਹੈਲੋ
ਤੂੰ ਬੜਾ ਬੱਧਾ ਡੰਗਰ ਨੂੰ ਲੂਣ ਦੇ ਕੇ ਬੱਧਾ ਹੁੰਦਾ ਮੂੰਹ।
ਚੱਲ ਕਰਾ ਦਿੰਦੇ
ਹੂੰ
ਉਹਨੂੰ ਕਹਿ ਉਹ
ਜਾ ਗੋਰੇ ਵਾਜਾ ਮੈਨੇ ਬਾਬਾ ਲਾਉਂਦੇ
ਤੂੰ ਜਾ ਗੋਰਿਆ ਦਾਤਰੀ ਫੜਾਇਆ।
ਜੋ ਆੜਾ ਨੇ ਥਣ ਫੜਿਆ ਬਾਬੇ ਦਾ ਨੂੰ ਘਲਾ ਉਹ ਗਲੀ ਤੇ ਕੋਈ ਖਲੋਤਾ।
ਕੌਣ? ਨਹੀਂ ਨਹੀਂ ਰਹਿਣ ਦੇ ਗੋਰੇ ਨੂੰ, ਕੋਈ ਨਹੀਂ ਗੱਲ। ਇੱਥੇ ਵਾਹ ਵਾ ਕਹਿੰਦੀ ਠੀਕ ਆ ਗੋਰਾ ਜੀ।
ਮਿਹਨਤੀ ਕਿਸਾਨ ਵੇਖ ਲਓ ਤਾਂ ਮਿਹਨਤੀ ਕਿਸਾਨ।
ਕੀ ਆ ਨਾ ਕੰਪੈਨ ਦੇ ਢਿੱਡ ਵਾਲਿਆ ਇੱਥੇ ਆ ਮੋਟਾ ਸਪੈਸ਼ਲ ਸੱਦਣ ਦਿਆ, ਮੋਟੇ ਤੋਂ ਚੱਲੇ ਹੁਣ। ਹੁਣ ਤੁਹਾਨੂੰ ਮੋਟਾ ਵਿਖਾਉਨੇ ਆ। ਬਾਈ ਰੋਟੀਆਂ ਤੇ ਲੂਣ ਮਿਰਚ ਚੈੱਕ ਐ ਮੋਟਾ। ਹੋਰ ਮੋਟਿਆ ਕਿੱਦਾਂ ਫਿਰ?
ਵਧੀਆ ਯਾਰ, good good, okay, good good.
set ਹੈ ਪੂਰਾ? ਮਾਮਾ ਖਲੋਤਾ ਇੱਧਰ ਆ, ਢਿੱਡ ਤੇਰਾ ਪਰਲੇ ਕਿੱਲੇ 'ਚ ਆ।
ਕਿਹੜੇ ਕਿਲੇ
ਖਲੋਤਾ ਦੂਜੇ ਕਿੱਲੇ 'ਚ ਆ, ਢਿੱਡ ਵਟੋਂ ਪਾਰ ਆਉਣ ਡਿਆ ਤੇਰਾ। ਵੜਤੇ ਬੰਨੇ ਸਾਰੇ।
ਆ ਵੜਤੇ ਆ ਰਹਿ ਗਈ ਮਸ਼ੀਨ ਵਾਲੇ ਲਿਆ।
ਹਾਂ ਇਹ ਦੋ ਚਾਰ ਕਿੱਲੇ ਤੇ ਤੇਰੇ ਜੋਗੇ ਹੀ ਆ।
ਆ ਗਈ ਮਸ਼ੀਨ।
ਹੋਇਆ ਕੋਈ ਏਦਾਂ ਹੀ ਲਾਈਵ ਹੋਇਆ ਕੋਈ ਏਦਾਂ ਹੀ।
ਹੈਂ?
ਉਹ ਸਾਲਾ ਪਰੇ ਨਿਕਲ ਗਿਆ ਈ।
ਕੌਣ?
ਉਹ ਗੋਰਾ ਉਨਕਾ ਬੰਨਾ ਨਹੀਂ ਵੱਢ ਗਿਆ।
ਉਹਨੂੰ
ਪੈਣਾ
ਆ ਰਹਿ ਗਏ।
ਆ ਵਾਟ ਕੇ ਆ ਆ ਰਹਿ ਗਏ। ਆ ਤਾਈ ਕਿੱਧਰ ਲਾਇਆ ਈ? ਉਹ ਚਲਾਈ ਆ ਗਿਆ ਈ। ਉਹ ਚਲਾਈਆ ਗਾੜੀ ਕੱਢ ਗਈ ਓਏ।
ਓਏ ਗਾਂ ਲੈ ਆ, ਓ ਇੱਥੇ ਲੈ ਆ।
ਓਏ ਗਾੜੀ ਲੈ ਆ। ਓਏ ਵਢਾਉਣੀ
ਗਾੜੀ ਲੈ ਆ, ਉਹ ਕਵਾਦੂ ਆ।
ਆ ਲੈ ਆ। ਓਏ ਨਹੀਂ ਭਰਿਆ ਟੈਂਕ। ਓਏ ਅਜੇ ਨਹੀਂ ਭਰਿਆ। ਓਏ ਭਰਿਆ ਨਹੀਂ ਆ।
ਆ ਵੜਦੀ ਹੁਣ। ਆਹ ਆਉਂਦੇ ਹੈਪੀ ਸ਼ੈਪੀ ਨਹੀਂ ਆਉਂਦੀ।
ਓਏ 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 ਓ ਪਾਣੀ ਆ ਗਿਆ ਓਏ। ਓ ਟੈਂਕ ਤੇ ਆ ਓਏ। ਓਏ ਮਸ਼ੀਨ ਕਿੱਧਰ ਲੈ ਗਈ ਓਏ? ਉਹ ਮਸ਼ੀਨ ਟੈਂਕ ਲਵਾ।
ਮੋਟਾ ਸਿਰਾ ਕਰਾ ਰਿਹਾ ਹੈ। ਹੁਣ ਕਿਵੇਂ ਦਾ ਲੱਗ ਰਿਹਾ ਏ?
ਜਾਂਦਾ ਨਾ ਯਾਰ ਦੂਜਾ।
ਪਤਾ ਲੱਗਾ ਅੱਜ ਜੱਟਾਂ ਦੇ ਕੰਮ ਦਾ।
ਇਹ ਸਿੱਟੇ ਚੁਗਣ ਵਾਲੇ ਆ ਤੇ ਖੇਲਣਾ ਤੇ ਭੈਣ ਦਾ।
ਤੂੰ ਸਾਲਿਆ ਸ਼ਕਤੀਮਾਨ ਮਾਰਨ ਆਇਆ, ਮੂੰਹ ਬੱਧਾ ਏ।
ਆਹੋ, ਤੂੰ ਭੈਣੀ ਨਾ ਮੇਰੇ ਲਗਾ ਦੇਣਾ ਕੰਮ ਲੈ ਲੈ ਕੇ ਦਾਤਰੀਆਂ ਮਾਰਦਾ।
ਉਂਗਲ ਲਵਾਣੇ ਲੱਗਾ ਮਗਰੋਂ।
ਇਹ ਟੱਡੀ ਨਾਲ ਰੰਦਾ ਚਲਾਉਣ ਨੂੰ ਖਲੋਤੇ, ਇਹ ਨਹੀਂ ਚੱਲਣਾ ਇੱਥੇ।
ਬਾਬਾ ਲੱਖਾ ਜੀ, ਕਾਰ ਸੇਵਾ, ਕਿਲ੍ਹਾ ਆਨੰਦਗੜ੍ਹ ਸਾਹਿਬ।